ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀਆਂ ਸਮੁੱਚੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ Gurlal Singh ਫਤਿਹ ਬੁਲਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਾਈ ਅਮਰੀਕ ਸਿੰਘ ਚੰਡੀਗਡ ਕਥਾਵਾਚਕ, ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਉਹਨਾਂ ਨੇ ਭਾਈ ਪੰਥਪ੍ਰੀਤ ਜੀ ਦੇ ਬਾਰੇ ਜ਼ਿਕਰ ਕੀਤਾ ਕਿ ਜਰਮਨ ਦੇ ਵਿੱਚ ਭਾਈ ਪੰਥਪ੍ਰੀਤ ਜੀ ਦੇ ਉੱਪਰ ਹਮਲਾ ਹੋਇਆ। ਉਹ ਹਮਲਾ ਨਹੀਂ ਹੋਇਆਗਾ, ਅਸਲ ਦੇ ਵਿੱਚ ਉਸ ਹਮਲੇ ਦਾ ਜ਼ਿੰਮੇਵਾਰ ਭਾਈ ਪੰਥਪ੍ਰੀਤ ਜੀ ਆ, ਕਿਉਂਕਿ ਪਹਿਲਾਂ ਭਾਈ ਪੰਥਪ੍ਰੀਤ ਜੀ ਨੇ ਚੈਲੰਜ ਕੀਤਾ। ਜਦੋਂ ਉੱਥੇ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਵਿਚਾਰ ਕਰਨ ਪਹੁੰਚਿਆ, ਉਹਨੇ ਵਿਚਾਰ ਨਹੀਂ ਕੀਤੀ। ਆਪਾਂ ਜਦੋਂ ਬਚਨ ਪੜਾਂਗੇ, ਸਤਿਗੁਰਾਂ ਦੇ ਬਚਨ ਆ, ਗੁਰ ਕੀ ਨਿੰਦਾ ਸੁਣੈ ਨ ਕਾਨ, ਭੇਟਾ ਸੰਗ ਕਰੈ ਕਿਰਪਾਨ। ਇਤਿਹਾਸ ਦੇ ਵਿੱਚੋਂ ਮੈਂ ਭਾਈ ਅਮਰੀਕ ਸਿੰਘ ਚੰਡੀਗਡ ਜੀ ਨੂੰ ਹਵਾਲੇ ਦੇਣੇ ਚਾਹਣਾ ਕਿ ਜਿਸ ਵੇਲੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਖਹਿਰੇ ਜਾਤ ਦੇ ਜੱਟਾਂ ਨੇ ਜੋਗੀ ਦੇ ਪਿੱਛੇ ਲੱਗ ਕੇ ਪਿੰਡ ਵਿੱਚੋਂ ਬਾਹਰ ਕੱਢ ਦਿੱਤਾ ਤੇ ਗੁਰੂ ਅਮਰਦਾਸ ਮਹਾਰਾਜ ਆਏ, ਸੰਗਤਾਂ ਨੇ ਦੱਸਿਆ, ਮਹਾਰਾਜ ਜੀ, ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਜੋਗੀ ਦੇ ਪਿੱਛੇ ਲੱਗ ਕੇ ਖਹਿਰੇ ਜਾਤ ਦੇ ਜੱਟਾਂ ਨੇ ਬਾਹਰ ਕੱਢ ਦਿੱਤਾ। ਮਹਾਰਾਜ ਕਹਿਣ ਲੱਗੇ, ਕਾਰਨ ਕੀ? ਕਹਿਣ ਲੱਗੇ ਜੀ ਕਾਰਨ ਇਹੀ ਆ ਕਿ ਜੋਗੀ ਨੇ ਕਿਹਾ ਵੀ ਜਿੰਨਾ ਚਿਰ ਗੁਰੂ ਅੰਗਦ ਦੇਵ ਮਹਾਰਾਜ ਖਡੂਰ ਸਾਹਿਬ ਆ, ਓਨਾ ਚਿਰ ਮੀਂਹ ਨਹੀਂ ਪਵੇਗਾ। ਮਹਾਰਾਜ ਨੇ ਉਸ ਵੇਲੇ ਇਹ ਗੱਲ ਕਹੀ ਗੁਰੂ ਅਮਰਦਾਸ ਜੀ ਨੇ ਕਿ ਮੇਰੇ ਗੁਰੂ ਦੀ ਨਰਾਦਰੀ, ਮੇਰੇ ਗੁਰੂ ਦੀ ਬੇਅਦਬੀ, ਜਿਵੇਂ ਮੇਰੇ ਗੁਰੂ ਦੀ ਨਰਾਦਰੀ ਬੇਅਦਬੀ ਕੀਤੀ ਆ ਉਹ ਜੋਗੀ ਨੇ, ਜਿੱਧਰ ਨੂੰ ਜੋਗੀ ਨੂੰ ਲੈ ਕੇ ਜਾਵੋਗੇ ਉਧਰ ਨੂੰ ਮੀਂਹ ਆਵੇਗਾ, ਭਾਵ ਕਿ ਵਰਖਾ ਹੋਵੇਗੀ। ਇਹ ਇੱਕ ਕਰਾਮਾਤ, ਕਿਉਂਕਿ ਗੁਰੂ ਜਿਹੜਾ ਹੈਗਾ ਉਹ ਅਕਾਲ ਪੁਰਖ ਦਾ ਰੂਪ ਹੈ, ਪਰਮਾਤਮਾ ਦਾ ਰੂਪ ਹੈ। ਗੁਰੂ ਅਮਰਦਾਸ ਮਹਾਰਾਜ ਵਿੱਚ ਇਹ ਇੱਕ ਤਾਕਤ ਸੀ। ਭਾਵੇਂ ਉਸ ਤੋਂ ਬਾਅਦ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਿ ਗੁਰਮੁਖਾ, ਤੂੰ ਇਸ ਤਰ੍ਹਾਂ ਨਹੀਂ ਕਰਨਾ ਸੀ। ਜਿਸ ਵੇਲੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਤੇ ਤੇ ਬਲਵੰਡੇ ਨੇ ਇਹ ਗੱਲ ਕਹੀ ਕਿ ਜੇ ਤੁਹਾਡੇ ਵੱਡੇ ਵਡੇਰਿਆਂ ਦੇ ਨਾਲ ਸਾਡੇ ਵੱਡੇ ਵਡੇਰੇ ਨਾ ਹੁੰਦੇ ਤੇ ਤੁਹਾਡੇ ਵੱਡਿਆਂ ਵਡੇਰਿਆਂ ਨੂੰ ਕਿਹਨੇ ਪੁੱਛਣਾ ਸੀਗਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਸੱਤਿਆ ਭਾਈ ਬਲਵੰਡ, ਸਾਨੂੰ ਭਾਵੇਂ ਗਾਲਾਂ ਵੀ ਕੱਢ ਲੈਂਦਾ ਕੋਈ ਗੱਲ ਨਹੀਂ, ਪਰ ਤੂੰ ਵੱਡਿਆਂ ਦੀ ਨਿੰਦਿਆ ਕੀਤੀ, ਇਸ ਕਰਕੇ ਤੇਰੀ ਜ਼ਬਾਨ ਤੇ ਕੋਹੜ ਚੱਲੇਗਾ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਿਹੜਾ ਭਾਈ ਪੰਥਪ੍ਰੀਤ ਉੱਪਰ ਹਮਲਾ ਹੋਇਆ ਉਹ ਹਮਲਾ ਸੱਚਾਈ ਦੇ ਰੂਪ ਵਿੱਚ ਆ, ਕਿਉਂਕਿ ਵਿਚਾਰ ਨਹੀਂ ਕੀਤੀ ਗਈ ਭਾਈ ਪੰਥਪ੍ਰੀਤ ਬਾਰੇ। ਸਤਿਕਾਰਯੋਗ ਭਾਈ ਸਤਿਕਾਰਯੋਗ ਭਾਈ ਅਮਰੀਕ ਸਿੰਘ ਚੰਡੀਗਡ ਜੀ ਬੋਲੇ ਨੇ ਉਹਨਾਂ ਦੇ ਹੱਕ ਵਿੱਚ। ਮੈਂ ਭਾਈ ਅਮਰੀਕ ਸਿੰਘ ਜੀ ਨੂੰ ਪੁੱਛਣਾ ਚਾਹਣਾ ਕਿ ਭਾਈ ਪੰਥਪ੍ਰੀਤ ਗੁਰੂ ਮਰਜ਼ਾਦਾ ਦੇ ਉੱਪਰ, ਗੁਰੂ ਸਿਧਾਂਤ ਉੱਪਰ, ਗੁਰੂ ਕਿਰਤ ਉੱਪਰ ਕੀ ਹਮਲੇ ਨਹੀਂ ਕਰਦਾਗਾ? ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਭਾਈ ਅਮਰੀਕ ਸਿੰਘ ਜੀ, ਜੇ ਤੁਹਾਡਾ ਨਾਮ ਅਮਰੀਕ ਸਿੰਘ ਆ ਤੇ ਮੈਂ ਕਹਾਂ ਕਿ ਭਾਈ ਅਮਰੀਕ ਸਿੰਘ ਚੰਡੀਗਡ, ਇਹਨਾਂ ਦਾ ਨਾਮ ਅਮਰੀਕ ਸਿੰਘ ਨਹੀਂ, ਤੇ ਮੈਨੂੰ ਲੋਕ ਕੀ ਕਹਿਣਗੇ? ਜਾਂ ਤਾਂ ਮੂਰਖ ਕਹਿਣਗੇ ਜਾਂ ਪਾਗਲ ਕਹਿਣਗੇ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀਗੀ। ਪੀਟੀਸੀ ਪੰਜਾਬੀ ਦੇ ਉੱਪਰ, ਚੈਨਲਾਂ ਦੇ ਉੱਪਰ, ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਨਹੀਂ ਗਿਆਨੀ ਪੂਰਨ ਸਿੰਘ ਨੂੰ ਵੀ ਤੁਸੀਂ ਪੁੱਛ ਸਕਦੇ ਹੋ। ਇੱਕ ਨਹੀਂ ਬਹੁਤ ਵੀਡੀਓ ਵਾਇਰਲ ਹੋਈਆਂ ਕਿ ਜਿੱਥੇ ਜਾ ਕੇ ਸਰੋਵਰ ਦੇ ਵਿੱਚ ਸ਼ਰਧਾ ਦੇ ਨਾਲ ਇਸ਼ਨਾਨ ਕੀਤਾ ਤੇ ਜਿਨ੍ਹਾਂ ਨੇ ਇਸ਼ਨਾਨ ਕਰਕੇ ਬਾਣੀ ਨੂੰ ਸੁਣਿਆ ਤੇ ਬਾਣੀ ਨੂੰ ਪੜ੍ਹਿਆ, ਉਹਨਾਂ ਦੇ ਦੁੱਖ ਦੂਰ ਹੋ ਗਏ। ਸਰੋਵਰ ਦੇ ਉੱਪਰ ਕਿੰਤੂ ਕਰਦਾ ਭਾਈ ਪੰਥਪ੍ਰੀਤ ਸਿੰਘ, ਤੁਸੀਂ ਕਹਿੰਦੇ ਹੋ ਵੀ ਇਹ ਸੱਚ ਦੇ ਪ੍ਰਚਾਰਕ ਹੈ, ਜਿਹੜੇ ਡੇਰੇ ਆ ਉਹ ਝੂਠ ਦਾ ਪ੍ਰਚਾਰ ਕਰਦੇ ਨੇ। ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹਣਾ ਤੁਹਾਨੂੰ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਖ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੀਗੇ। ਦਮਦਮੀ ਟਕਸਾਲ ਇੱਕ ਸੰਪਰਦਾਇ ਆ, ਰਾੜਾ ਸਾਹਿਬ ਸੰਪਰਦਾਇ ਆ, ਨਾਨਕਸਰ ਸੰਪਰਦਾਇ ਆ, ਬੁੱਢਾ ਦਲ ਤਰਨਾ ਦਲ ਸੰਪਰਦਾਇ ਆ। ਇਹ ਜਿੰਨੀਆਂ ਸੰਪਰਦਾਵਾਂ ਨੇ, ਉਸ ਵੇਲੇ ਵਿੱਤ ਮੰਤਰੀ ਕੇਵਲ ਨੇ, ਕੇਵਲ ਕ੍ਰਿਸ਼ਨ ਨੇ ਇਹ ਗੱਲ ਕਹੀ ਸੀਗੀ ਕਿ ਮੈਂ ਸੰਪਰਦਾਵਾਂ ਖਤਮ ਕਰ ਦੇਵਾਂਗਾ। ਤੇ ਸੰਤ ਜਰਨੈਲ ਸਿੰਘ ਕਹਿਣ ਲੱਗੇ, ਕਿਉਂਕਿ ਉਹਨਾਂ ਮਹਾਂਪੁਰਖਾਂ ਨੂੰ ਸਾਰੀ ਦੁਨੀਆ ਜਾਣਦੀ ਆ, ਉਹਨਾਂ ਦੀ ਕੁਰਬਾਨੀ ਸਾਰੀ ਦੁਨੀਆ ਜਾਣਦੀ ਆ, ਤੁਸੀਂ ਆਪਣੀ ਵੀਡੀਓ ਦੇ ਵਿੱਚ ਉਹਨਾਂ ਦੇ ਉੱਪਰ ਵੀ ਅਟੈਕ ਕੀਤਾ ਕਿ ਇਹ ਕਹਿੰਦੇ ਵੀ ਸਾਡੀਆਂ ਹੀ ਕੁਰਬਾਨੀਆਂ ਨੇ। ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਜਿੰਨੇ ਵੀ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਆ, ਪਰ ਜਿਹੜੀ ਉਹ ਕੁਰਬਾਨੀ ਦਿੱਤੀ ਆ ਉਹ ਸੰਤ ਜਰਨੈਲ ਸਿੰਘ ਮਹਾਂਪੁਰਖ ਭਿੰਡਰਾਂ ਵਾਲੇ, ਉਹਨਾਂ ਦੀ ਪ੍ਰੇਰਣਾ ਦੇ ਸਦਕਾ ਉਹਨਾਂ ਨੇ ਮੋਰਚਾ ਗੁਰੂ ਕੇ ਪਿਆਰਿਓ ਆਰੰਭ ਕੀਤਾ। ਤੇ ਮੈਂ ਬੇਨਤੀ ਕਰਨੀ ਚਾਹਣਾ, ਤੂੰ ਸੰਪਰਦਾਵਾਂ ਦੇ ਉੱਪਰ ਅਟੈਕ ਕੀਤਾ ਕਿ ਜਿੰਨੇ ਡੇਰੇ ਆ ਉਹ ਗਲਤ ਪ੍ਰਚਾਰ ਕਰਦੇ ਆ। ਮੈਂ ਭਾਈ ਅਮਰੀਕ ਸਿੰਘ ਜੀ ਤੁਹਾਨੂੰ ਸਿਮਰਤਾ ਸਹਿਤ ਦੋਵੇਂ ਹੱਥ ਜੋੜ ਕੇ ਬੇਨਤੀ ਰੂਪ ਦੇ ਵਿੱਚ ਇੱਕ ਸਵਾਲ ਪੁੱਛਦਾ, ਸੰਗਤ ਵਿੱਚ ਜੇ ਤੂੰ ਜਵਾਬ ਦੇਣਾ ਚਾਹਣਾ ਤੇ ਸੰਗਤ ਵਿੱਚ ਵੀ ਜਵਾਬ ਮੈਂ ਲੈਣ ਦੇ ਲਈ ਤਿਆਰ ਹਾਂ। ਇੱਕ ਗੱਲ ਮੈਨੂੰ ਦੱਸੋ, ਦਰਸ਼ਨ ਰੋਗੀ ਨੇ ਗਿਆਰਾਂ ਅੰਗ ਪੜ੍ਹ ਕੇ ਅੰਮ੍ਰਿਤ ਤਿਆਰ ਕੀਤਾ, ਧੁੰਦੇ ਨੇ ਜਾਪ ਸਾਹਿਬ ਦੇ ਸੋਟੀਆਂ ਮਾਰੀਆਂ ਔਰ ਨਿਸ਼ਾਨ ਸਾਹਿਬ ਦੇ ਪਰਥਾਏ ਉਹ ਗਲਤ ਬੋਲਿਆ। ਗੁਰਬਾਣੀ ਆਵਾਗਮਨ ਦੇ ਚੱਕਰ ਨੂੰ ਮੰਨਦੀ ਆ, ਗੁਰਬਾਣੀ ਜੂਨਾਂ ਨੂੰ ਮੰਨਦੀ ਆ, ਗੁਰਬਾਣੀ ਕਹਿੰਦੀ ਆ ਸਿਮਰਨ ਕਰੋ। ਇੰਦਰਜੀਤ ਘੱਗੇ ਨੇ ਇਹ ਕਿਹਾ, ਕਹਿਣ ਲੱਗਾ ਵੀ ਕੀਰਤਨ ਕਰਕੇ ਸਾਡੀ ਕੌਮ ਨੇ ਕੀ ਸਵਾਰ ਲਿਆ, ਸਿੱਧਾ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ। ਇਹਨਾਂ ਬਾਰੇ ਤੁਹਾਡੀ ਜ਼ੁਬਾਨ ਕਿਉਂ ਨਹੀਂ ਖੁੱਲਦੀ ਗੀ? ਕੋਈ ਵੀ ਸੰਪਰਦਾਇ ਆ ਜਾਂ ਕੋਈ ਵੀ ਡੇਰਾ, ਚਾਹੇ ਉਹ ਨਿਰਮਲੇ ਨੇ, ਜਾਂ ਉਹ ਗੁਰੂ ਕੇ ਪਿਆਰੋ ਨਿਹੰਗ ਸਿੰਘ ਜਥੇਬੰਦੀਆਂ, ਕਦੇ ਵੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਪਰ, ਅੰਮ੍ਰਿਤ ਦੀਆਂ ਬਾਣੀਆਂ ਦੇ ਉੱਪਰ, ਨਿਤਨੇਮ ਦੇ ਉੱਪਰ, ਦਸਵੇਂ ਪਾਤਸ਼ਾਹ ਦੀ ਬਾਣੀ ਦੇ ਉੱਪਰ, ਸਰੋਵਰਾਂ ਦੇ ਉੱਪਰ, ਗੁਰਬਾਣੀ ਦਾ ਸਿਧਾਂਤ ਜਿਵੇਂ ਆਵਾਗਮਨ ਦਾ ਚੱਕਰ ਮੰਨਦਾ, ਇਹਦੇ ਉੱਪਰ ਅਟੈਕ ਕੀਤਾ ਹੋਵੇ, ਇੱਕ ਵੀ ਵੀਡੀਓ ਤੁਸੀਂ ਮੈਨੂੰ ਵਾਇਰਲ ਕਰਕੇ ਦਿਖਾਵੋ ਤੇ ਮੈਂ ਜ਼ਰੂਰ ਪ੍ਰਚਾਰ ਕਰਾਂਗਾ ਕਿ ਇਹ ਗਲਤ ਹੈ। ਅਗਲੀ ਬੇਨਤੀ ਮੈਂ ਕਰਦਾ, ਤੂੰ ਇਹ ਗੱਲ ਕਹੀ ਹੈ ਕਿ ਜਿਹੜੇ ਇਹ ਬਰਸੀਆਂ ਮਨਾਉਂਦੇ ਨੇ, ਇਹ ਬਰਸੀਆਂ ਦੇ ਪਰਥਾਏ ਮੈਂ ਬੇਨਤੀ ਕਰਨੀ ਚਾਹਣਾ, ਗੁਰੂ ਸਾਹਿਬ ਦੇ ਬਚਨ ਮਹਾਰਾਜ ਕਹਿਣ ਲੱਗੇ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਇਹਦੇ ਤੁਸੀਂ ਕੀ ਅਰਥ ਕਰੋਗੇ? ਕਿਉਂਕਿ ਨਾਮ ਆਦ ਸੱਚ, ਜੁਗਾਦ ਸੱਚ, ਹੈ ਪੀ ਸੱਚ, ਨਾਨਕ ਹੋਸੀ ਪੀ ਸੱਚ। ਇੱਕ ਜਿਹੜਾ ਵਾਹਿਗੁਰੂ ਦਾ ਨਾਮ ਹੈ ਤੇ ਜਿਹੜਾ ਨਾਮ ਨੂੰ ਜਪਦਾ, ਉਹ ਨਾਮ ਜਪਣ ਵਾਲੇ ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ। ਭਾਈ ਅਮਰੀਕ ਸਿੰਘ ਜੀ, ਮੈਂ ਇੱਕ ਬੇਨਤੀ ਕਰਦਾ, ਤੁਹਾਡੇ ਸਤਿਕਾਰਯੋਗ ਪਿਤਾ ਜੀ ਹੋਣਗੇ, ਕੀ ਤੁਸੀਂ ਉਹਨਾਂ ਦੀ ਫੋਟੋ ਆਪਣੇ ਘਰ ਵਿੱਚ ਨਹੀਂ ਲਾਉਂਦੇ? ਤੁਹਾਡੇ ਸਤਿਕਾਰਯੋਗ ਮਾਤਾ ਜੀ ਹੋਣਗੇ, ਕੀ ਤੁਸੀਂ ਉਹ ਮਾਤਾ ਦੀ ਫੋਟੋ ਆਪਣੇ ਘਰ ਵਿੱਚ ਨਹੀਂ ਲਾਉਂਦੇ ਜਿਹੜੇ ਸੰਤ ਬਾਬਾ ਅਤਰ ਸਿੰਘ ਵਰਗੇ ਮਹਾਂਪੁਰਖ ਮਸਤੂਆਣ ਵਾਲੇ, ਜਿਨ੍ਹਾਂ ਨੇ ਤੇਰਾਂ ਵੇਸ਼ਵਾ ਦੇ ਵਿੱਚੋਂ ਬਾਰਾਂ ਵੇਸ਼ਵਾ ਨੂੰ ਅੰਮ੍ਰਿਤ ਛਕਾਇਆ, ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਵਰਗੇ, ਉਹਨਾਂ ਨੇ ਸਾਢੇ ਸੱਤ ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ। ਸੰਤ ਬਾਬਾ ਗੁਰਬਚਨ ਸਿੰਘ ਜੀ ਵਰਗੇ ਮਹਾਂਪੁਰਖ ਬੇਅੰਤ ਸਿੰਘਾਂ ਨੂੰ ਗੁਰਬਾਣੀ ਦੀ ਸੰਥਿਆ ਔਰ ਗੁਰਬਾਣੀ ਉੱਪਰ ਵੱਧ ਤੋਂ ਵੱਧ ਨਿਸ਼ਚਾ ਰੱਖਣ ਦਾ, ਭਰੋਸਾ ਰੱਖਣ ਦਾ, ਵਿਸ਼ਵਾਸ ਰੱਖਣ ਦਾ ਇਹ ਉਪਦੇਸ਼ ਦ੍ਰਿੜਾਇਆ। ਉਹਨਾਂ ਮਹਾਂਪੁਰਖਾਂ ਦੀਆਂ ਬਰਸੀਆਂ ਮਨਾਉਣੀਆਂ ਕੀ ਮਨਮਤ ਆ? ਮੈਂ ਇੱਕ ਬੇਨਤੀ ਕਰਦਾ, ਦੱਸੋ ਕਿਹੜੀ ਸੰਪਰਦਾਇ ਆ ਜਿਹੜੀ ਗੁਰੂ ਨਾਨਕ ਦੇਵ ਮਹਾਰਾਜ ਦਾ ਗੁਰਪੁਰਬ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਪੁਰਬ ਜਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਜਾਂ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਉਹਨਾਂ ਦਾ ਸ਼ਹੀਦੀ ਦਿਹਾੜਾ ਨਹੀਂ ਮਨਾਉਂਦੇ? ਤੇ ਤੂੰ ਗੱਲ ਕੀਤੀ ਆ ਬਰਸੀ ਦੀ, ਮੈਨੂੰ ਜਵਾਬ ਦੇ। ਤੂੰ ਕਹਿੰਦਾ ਕਿ ਮੈਂ ਬਰਸੀ ਦੀ ਗੱਲ ਕਰ ਰਿਹਾ ਕਿ ਸੰਤ ਬਾਬਾ ਰਾਮਪੁਰ ਵਾਲੇ, ਜਿਹੜੇ ਖੇੜੇ ਵਾਲੇ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹਨਾਂ ਦੀ ਬਰਸੀ ਤੇ ਤੂੰ ਨਹੀਂ ਜਾਂਦਾ ਰਿਹਾ। ਇਹਦਾ ਮਤਲਬ ਤੁਸੀਂ ਕੇਵਲ ਮਾਇਆ ਨਾਲ ਸੰਬੰਧ ਰੱਖਦੇ ਹੋ। ਕਿੰਨੇ ਸੰਤਾਂ ਦੀਆਂ ਬਰਸੀਆਂ ਤੇ ਸੰਗਤ ਤੁਹਾਨੂੰ ਬੁਲਾਉਂਦੀ ਰਹੀ ਆ। ਅਗਲੀ ਗੱਲ ਮੈਂ ਇਹ ਕਰ ਦੇਵਾਂ, ਤੈਨੂੰ ਹਮਲੇ ਦਾ ਦੁੱਖ ਤਾਂ ਹੋ ਗਿਆ। ਜਿਸ ਵੇਲੇ ਅਸੀਂ ਵਿਚਾਰ ਕਰਨ ਦੇ ਲਈ ਸਿੰਬਲ ਮਾਜਰੇ ਭਾਈ ਸਰਬਜੀਤ ਧੁੰਦੇ ਨਾਲ ਗਏ, ਉਹਨਾਂ ਤੇ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ, ਉਦੋਂ ਤੇਰੀ ਵੀਡੀਓ ਕਿਉਂ ਨਹੀਂ ਆਈ? ਜਦੋਂ ਭਾਈ ਪੰਥਪ੍ਰੀਤ ਦੇ ਨਾਲ ਇੱਕ ਆਮ ਸਿੰਘ ਭਾਈ ਗੁਰਪ੍ਰੀਤ ਸਿੰਘ ਰਸੂਲਪੁਰ ਵਿਚਾਰ ਕਰਨ ਗਿਆ, ਉਦੋਂ ਕਕਾਰ ਲਾਹੇ ਗਏ, ਉਹਦੇ ਕੇਸਾਂ ਦੀ ਬੇਅਦਬੀ ਕੀਤੀ, ਕੁੱਟਮਾਰ ਕੀਤੀ, ਉਦੋਂ ਤੂੰ ਕਿਉਂ ਨਹੀਂ ਬੋਲਿਆਗਾ? ਜਦੋਂ ਇਟਲੀ ਦੇ ਵਿੱਚ ਸ਼ਰਾਬੀ ਬੰਦਿਆਂ ਨੇ ਔਰ ਉੱਥੋਂ ਦੀ ਪੁਲਿਸ ਨੇ ਸਿੰਘ ਨਿਮਰਤਾ ਸਹਿਤ ਵਿਚਾਰ ਕਰਨ ਦੀ ਲਈ ਗਏ ਤੇ ਉਸ ਵੇਲੇ ਸਿੰਘਾਂ ਦੀ ਬਦਨਾਮੀ ਕੀਤੀ ਗਈ, ਭਾਵ ਬੇਅਦਬੀ ਕੀਤੀ ਗਈ, ਕਕਾਰ ਲਾਹੇ, ਦਸਤਾਰਾਂ ਲਾਹੀਆਂ, ਤੂੰ ਉਦੋਂ ਕਿਉਂ ਨਹੀਂ ਬੋਲਿਆ? ਜਦੋਂ ਇਟਲੀ ਦੇ ਇੱਕ ਸ਼ਹਿਰ ਦੇ ਵਿੱਚ ਭਾਈ ਪੰਥਪ੍ਰੀਤ ਦੇ ਦੀਵਾਨ ਸੁਣਨ ਦੇ ਲਈ ਸੰਗਤ ਅੰਦਰ ਜਾਂਦੀ ਸੀ ਤੇ ਕਕਾਰ ਜਮ੍ਹਾਂ ਕਰਵਾ ਕੇ ਅੱਗੇ ਜਾਇਆ ਜਾਣ ਦਿੱਤਾ ਜਾਂਦਾ ਸੀ, ਤੂੰ ਉਦੋਂ ਕਿਉਂ ਨਹੀਂ ਬੋਲਿਆ? ਰਸੂਲਪੁਰ ਦੇ ਵਿੱਚ ਸਤਿਕਾਰਯੋਗ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਉਹਨਾਂ ਦੇ ਦੀਵਾਨ ਲੱਗੇ ਸਨ ਤੇ ਉੱਥੇ ਤਿੰਨ ਫੁੱਟੀ ਕਿਰਪਾਨ ਜਮ੍ਹਾਂ ਕਰਵਾਈ ਜਾਂਦੀ ਸੀਗੀ, ਤੂੰ ਉਦੋਂ ਕਿਉਂ ਨਹੀਂ ਬੋਲਿਆ? ਸੰਤ ਜਰਨੈਲ ਸਿੰਘ ਕਹਿੰਦੇ ਨੇ, ਜੇ ਸੱਚ ਦਾ ਪ੍ਰਚਾਰ ਕਰਨਾ ਤੇ ਸੱਚ ਦਾ ਪ੍ਰਚਾਰ ਕਰਨ ਦੇ ਲਈ ਪੁਲਿਸ ਦੀ ਜ਼ਰੂਰਤ ਨਹੀਂ। ਹਰ ਥਾਂ ਤੇ ਜਿੱਥੇ ਇਹ ਜਾਂਦੇ ਆ ਉੱਥੇ ਪੁਲਿਸ ਲੱਗਦੀ ਆ। ਅਗਲੀ ਗੱਲ, ਤੂੰ ਸੰਗਰਾਂਦ ਬਾਰੇ ਬੋਲਿਆ, ਮੇਰੀ ਅੱਗੇ ਵੀਡੀਓ ਵਾਇਰਲ ਹੋਈ ਆ, ਗੁਰਬਚਨਾ ਨਰਕ ਧਾਰੀਆ ਇਹ ਗੱਲ ਕਹਿੰਦਾ ਸੀ, ਸੰਗਰਾਂਦ ਮਨਾਉਣੀ ਬੰਦ ਕਰੋ, ਮੇਰਾ ਜਨਮ ਦਿਨ ਬਣਾਓ। ਕੀ ਤੁਸੀਂ ਗੁਰਬਚਨੇ ਨਰਕ ਧਾਰੀਏ ਦੇ ਗੱਲਾਂ ਦੇ ਉੱਪਰ ਪਹਿਰਾ ਨਹੀਂ ਦੇ ਰਹੇ? ਇਹਦਾ ਮਤਲਬ ਗੁਰਬਚਨਾ ਨਰਕ ਧਾਰੀਆ ਸੰਗਰਾਂਦ ਮਨਾਉਣੀ ਬੰਦ ਕਰਵਾ ਰਿਹਾ ਸੀ। ਤੁਸੀਂ ਵੀ ਕਿਸੇ ਰੂਪ ਦੇ ਵਿੱਚ ਸੰਗਰਾਂਦ, ਮੱਸਿਆ, ਪੁੰਨਿਆਂ ਦਾ ਦਿਹਾੜਾ, ਕਿਹੜਾ ਕਰਮਕਾਂਡ ਹੁੰਦਾ, ਕਿੰਨੇ ਗੁਰੂ ਧਾਮਾਂ ਦੇ ਵਿੱਚ, ਗੁਰੂ ਇਤਿਹਾਸ ਦੇ ਵਿੱਚ ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਉੱਥੇ ਕਮਰਾ ਨਹੀਂ ਮਿਲਦਾਗਾ, ਇੰਨੀ ਸੰਗਤ ਹੁੰਦੀ ਹੈ, ਪਰ ਉਹ ਮੱਸਿਆ ਦੇ ਦਿਹਾੜੇ ਤੇ, ਸੰਗਰਾਂਦ ਦੇ ਦਿਹਾੜੇ ਤੇ ਬਾਰਾਂ ਮਾਹਾਂ ਦਾ ਪਾਠ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਉਂ ਉਚਾਰਨ ਕੀਤਾ? ਮੈਂ ਤੇਰਾ ਬੜਾ ਸਤਿਕਾਰ ਕਰਦਾ ਸੀ, ਪਰ ਜਦੋਂ ਆਹ ਵੀਡੀਓ ਮੈਂ ਦੇਖੀ ਤੇ ਮੈਂ ਹੈਰਾਨ ਹੋ ਗਿਆ। ਇਸ ਕਰਕੇ ਮੈਂ ਇਹ ਵੀਡੀਓ ਦੇ ਜ਼ਰੀਏ ਬੇਨਤੀ ਕਰਨਾ ਕਰਨੀ ਚਾਹਣਾ ਕਿ ਜੋ ਵੀ ਦਾਸ ਨੇ ਇਹ ਬਚਨ ਕੀਤੇ ਆ, ਇਹਦਾ ਮੈਂ ਜਵਾਬ ਮੰਗ ਰਿਹਾ, ਸਹੀ ਰੂਪ ਦੇ ਵਿੱਚ ਜਵਾਬ ਦੇਵੋ, ਇੱਕ ਪੱਖ ਨਾ ਰੱਖੋ। ਕੋਈ ਵੀ ਸੰਤ ਮਹਾਤਮਾ ਸਾਧੂ ਆ, ਉਹਨਾਂ ਦੀਆਂ ਬਰਸੀਆਂ ਤਾਂ ਮਨਾਈਆਂ ਜਾਂਦੀਆਂ ਕਿਉਂਕਿ ਉਹਨਾਂ ਨੇ ਮਹਾਨ ਕਾਰਜ ਕੀਤੇ ਤੇ ਕਦੇ ਕਿਸੇ ਨੇ ਉਹਨਾਂ ਨੂੰ ਚੇਤੇ ਨਹੀਂ ਕੀਤਾ। ਜਿਹੜੇ ਗੁਰੂ ਦੇ ਖਿਲਾਫ ਪ੍ਰਿਥੀਏ ਵਰਗੇ, ਰਾਮ ਰਈਏ ਵਰਗੇ, ਉਹਨਾਂ ਨੂੰ ਕਦੇ ਕਿਸੇ ਨੇ ਚੇਤੇ ਨਹੀਂ ਕੀਤਾਗਾ। ਚੇਤੇ ਉਹਨਾਂ ਨੂੰ ਕੀਤਾ ਜਾਂਦਾ, ਯਾਦ ਉਹਨਾਂ ਨੂੰ ਕੀਤਾ ਜਾਂਦਾ ਜੋ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ। ਅੱਜ ਦਰਸ਼ਨ ਰੋਗੀ ਨੂੰ ਕੌਣ ਚੇਤੇ ਕਰਦਾ? ਇੱਕ ਹੋਰ ਬੇਨਤੀ ਕਰ ਦੇਵਾਂ, ਹਰ ਥਾਂ ਤੇ ਜਿੱਥੇ ਤੁਸੀਂ ਜਾਂਦੇ ਆ ਉੱਥੇ ਸੰਗਤ ਤੁਹਾਡਾ ਹੀ ਕਿਉਂ ਵਿਰੋਧ ਕਰਦੀ ਆ? ਹੋਰ ਕਿੰਨੇ ਪ੍ਰਚਾਰਕ ਫਿਰਦੇ ਨੇ, ਉਹਨਾਂ ਦਾ ਕਦੇ ਵਿਰੋਧ ਨਹੀਂ। ਆਪ ਚੈਲੰਜ ਤੁਸੀਂ ਕਰਦੇ ਆ, ਬਾਅਦ ਵਿੱਚ ਵਿਚਾਰ ਨਹੀਂ ਕਰਦੇਗੇ। ਇਹ ਦਾਸ ਦੀ ਵੀਡੀਓ ਵੱਧ ਤੋਂ ਵੱਧ ਵਾਇਰਲ ਕੀਤੀ ਜਾਵੇ। ਇਹ ਮੈਂ ਸਤਿਕਾਰਯੋਗ ਭਾਈ ਅਮਰੀਕ ਸਿੰਘ ਜੀ ਨੂੰ ਇੱਕ ਜਵਾਬ ਦੇ ਰੂਪ ਦੇ ਵਿੱਚ ਵੀ ਤੇ ਸਵਾਲ ਦੇ ਰੂਪ ਦੇ ਵਿੱਚ ਵੀ ਵੀਡੀਓ ਪਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।